ਉਹ ਸੰਗਿਆ ਕਰਨ ਕਿ ਪਿਛਲੇ ਦਿਨੀ ਵਿਕਿੰਦਰ ਸਿੰਘ ਕੇਪੀਜੀ ਦੇ ਸੁਪੁੱਤਰ ਹੁਣ ਹਰਸ਼ਪੁੱਤਰ ਰਿਚੀ ਕੇਪੀਜੀ ਦੀ ਜਿਹੜੀ ਆ ਬਹੁਤ ਉਮੇਸੀ بے ਵਕਤੀ ਮੌਤ ਹੋਈ ਆ ਬਹੁਤ ਹੀ ਵੱਡਾ ਦੁੱਖ ਜਿਹੜਾ ਕੇਪੀ ਪਰਿਵਾਰ ਨੂੰ ਲੱਗਿਆਗਾ ਕਿਉਂਕਿ ਬਹੁਤ ਅੱਛਾ ਉਹਨਾਂ ਦਾ ਰਾਜਨੀਤੀ ਵਿੱਚ ਬਹੁਤ ਲੰਬਾ ਕੈਰੀਅਰ ਰਿਹਾਗਾ ਉੰਨੇ ਪੰਜਾਬ ਦੇ ਅੰਦਰ ਕਾਫੀ ਵੱਡੇ ਪੱਧਰ ਤੇ ਸੇਵਾ ਕੀਤੀ ਆ ਸੋ ਉਹਨਾਂ ਦੇ ਸੁਪੁੱਤਰ ਦਾ ਬੇਵਕੂਫੀ ਜਾਣਾ ਨਾ ਸਿਰਫ ਦਾ ਸਮਾਜ ਦੇ ਲਈ ਇਥੇ ਉਹਨਾਂ ਦੇ ਪਰਿਵਾਰ ਦੇ ਲਈ ਵੱਡਾ ਘਾਟਾ ਹੈਗਾ ਉੱਥੇ ਸਮਾਜ ਦੇ ਲਈ ਵੀ ਬਹੁਤ ਵੱਡਾ ਘਾਟਾ ਹੈਗਾ ਸੋ ਅੱਜ ਉਹਨਾਂ ਦੇ ਨਾਲ ਦੁੱਖ ਵੰਡਾਉਣ ਦੇ ਲਈ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਸਾਰੇ ਸਾਥੀ ਪਹੁੰਚੇ ਆ ਅਸੀਂ ਸੋਨੂੰ ਦੁੱਖ ਵੰਡਾਇਆਗਾ ਅਸੀਂ ਤਾਂ ਇਹੀ ਪ੍ਰਮਾਤਮਾ ਅਗੇ ਬੇਨਤੀ ਕਰਦੇ ਆ ਕਿ ਪ੍ਰਮਾਤਮਾ ਉਹਨਾਂ ਨੂੰ ਰਚੀ ਜੀ ਨੂੰ ਆਪਣੇ ਚਰਨਾਂ ਚ ਬਰਾਜਮਾਰ ਰੱਖੇ ਔਰ ਪਿੱਛੇ ਜਿਹੜਾ ਸਾਧੂ ਸਾਰਿਆਂ ਨੂੰ ਪਰਿਵਾਰ ਨੂੰ ਪਾਣਾ ਮੰਨਣ ਦਾ ਵੱਲ ਬਖਸ਼ ਚ 4 ਤੋਂ 5 ਦਿਨ ਹੋ ਗਏ ਨੇ ਇਸ ਹਾਦਸੇ ਨੂੰ ਪਰ ਗੁਰਸ਼ਨ ਪ੍ਰਿੰਸ ਜਿਹੜੇ ਤਰੇਤਾ ਗੱਡੀ ਸੀ ਕਿ ਉਹ ਹਜੇ ਤੱਕ ਕੋਈ ਪੁਲਿਸ ਦੀ ਰਿਪੋਰਟ ਦੂਰੇ ਹੈ ਹਾਲਾਂਕਿ ਦਿੱਲੀ ਪੁਲਿਸ ਦੀ ਜਾਰੀ ਕਰ ਦਿੱਤੀ ਗਈ ਦਿੱਲੀ ਵਿੱਚ ਵੀ ਗਈ ਸੀ ਪੁਲਿਸ ਉਹਦੇ ਜੀਜਾ ਜੀ ਦੇ ਘਰੇ ਉੱਥੇ ਵੀ ਕੁਝ ਨਹੀਂ ਮਿਲਿਆ ਲੁਧਿਆਣਾ ਵੀ ਗਏ ਸੀ ਦਿੱਲੀ ਵੀ ਹਜੇ ਤੱਕ ਜੋ ਪਤਾ ਲੱਗਾ ਵੀ ਦਿੱਲੀ ਵਿੱਚ ਉਹਨੇ ਕਿਤੇ ਪਨਾਹ ਲਿਆ ਲੱਖੋ ਜਿਹੜਾ ਵੀ ਦੋਸ਼ੀ ਆ ਚਾਹੇ ਕਿਤੇ ਪਨਾਹ ਲੈ ਲੇ ਜਿੱਥੇ ਮਰਜੀ ਉਹ ਭੱਜਣ ਦੀ ਕੋਸ਼ਿਸ਼ ਕਰੇ ਪਰ ਲੇਕਿਨ ਕਾਨੂੰਨ ਦੇ ਹੱਥ ਚੜ੍ਹਨੇ ਬੜੇ ਲੰਬੇ ਨੇ ਬੜੀ ਜਲਦੀ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਬਿਲਕੁਲ ਸਜ਼ਾ ਦੇਵਾਂਗੇ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਕਿਉਂਕਿ ਐਕਸੀਡੈਂਟ ਜਿਹੜਾ ਹੋ ਗਿਆ ਉਸ ਬਾਅਦ ਉਹਨੂੰ ਮਦਦ ਕਰਨੀ ਚਾਹੀਦੀ ਸੀ بجائے ਭੱਜਣ ਦੇ ਜੇਕਰ ਐਕਸੀਡੈਂਟ ਕਿਤੇ ਹੋ ਗਿਆ ਕਿਤੇ ਵੀ ਹੋ ਜਾਂਦਾ ਐਕਸੀਡੈਂਟ ਪਰ ਲੇਕਿਨ ਸਾਨੂੰ ਜੋ ਕੋ ਜਖਮੀ ਆ ਜਾਂ ਜਿੱਥੇ ਸੱਟ ਲੱਗੀ ਆ ਸਭ ਤੋਂ ਪਹਿਲਾਂ ਸਾਡੀ ਉਹਨੂੰ ਮਦਦ ਕਰਨੀ ਚਾਹੀਦੀ ਅਸੀਂ ਤਾਂ ਆਪ ਕਾਨੂੰਨ ਦੇ ਅੰਦਰ ਵੀ ਸੌਧ ਹੋਈ ਹੈ ਸਭ ਤੋਂ ਪਹਿਲਾਂ ਸਾਨੂੰ ਜਖਮੀਆਂ ਦੀ ਜਿਸੇ ਤੇ ਜਿਹੜਾ ਵੀ ਨਾਲ ਹੋਇਆਗਾ ਉਹਦੀ ਬਦਦਾਰ ਜਿਹਦੇ ਪਰ ਲੇਖਨ ਉਹਨਾਂ ਨੇ ਭੱਜ ਕੇ ਜਿਹੜਾ ਮੈਸਬੰਦਾ ਕਾਨੂੰਨ ਨੂੰ ਇੱਕ ਵਾਰ ਫੇਰ ਤੋੜਿਆਗਾ ਸੋ ਬਿਲਕੁਲ ਉਹਨਾਂ ਦੇ ਖਿਲਾਫ ਦੇ ਲਈ ਲੀਗਲ ਕਾਰਵਾਈ ਹੋ ਇੱਕ ਜਿਹੜੇ ਗ੍ਰੈਂਡ ਵਿਟਾਰਾ ਵਾਲੇ ਡਰਾਈਵਰ ਸੀਗੇ ਜਿਹੜੇ ਅਸਲੂ ਇਚਾਰ ਅਧੀਨ ਹੈਗੇ ਹਸਪੀਟਲ ਦੇ ਦਾਖਲੇ ਲਏ ਨੇ ਉਹਨਾਂ ਦੇ ਮਦਰ ਸਾਹਮਣੇ ਆਏ ਸੀਗੇ ਉਹ ਕਹਿੰਦੇ ਵੀ ਸਾਡੇ ਬੱਚਿਆਂ ਨੂੰ ਬੇਵਜਾ ਵਿੱਚ ਦੇਖੋ ਕਾਨੂੰਨੀ ਪ੍ਰਕਿਰਿਆ ਕੀ ਕਿਸੇ ਨੂੰ ਇਸ ਤੇ ਲੈ ਕੇ ਜਿਆਦਾ ਮੈਸਬੰਦਾ ਗੱਲ ਨਹੀਂ ਕਰਨੀ ਚਾਹੀਦੀ ਕਿਉਂਕਿ ਹਜੇ ਕੇਸ ਜਿਹੜਾ ਉਹ ਇਨੀਸ਼ੀਅਲ ਸਟੇਜ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਨੂੰ ਵੀ ਜਿਹੜੀ ਆ ਖਲਲ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਇਨਵੈਸਟੀਗੇਸ਼ਨ ਅਫਸਰ ਜਿਹੜਾ ਉਹ ਅਬਦ ਲੈਵਲ ਤੇ ਇਮਾਨਦਾਰੀ ਦੇ ਨਾਲ ਜਿਹੜਾ ਪਾਰਦਰਸ਼ਤਾ ਦੇ ਨਾਲ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਆ ਦੂਸਰੇ ਪਾਸੇ ਇੱਕ ਹੋਰ ਜੁਸ ਪੁੱਤਰ ਚਲਾ ਗਿਆ ਔਰ ਦੂਸਰੇ ਪਾਸੇ ਕਿਸੇ ਨੇ ਕੋਈ ਨਹੀਂ ਕਰਨੀ ਜਹੀ ਨੇ ਕਾਨੂੰਨ ਦੇ ਅੰਦਰ ਉਹਨਾਂ ਨੂੰ ਵੀ ਜਿਹੜਾ ਇਨਵੈਸਟੀਗੇਸ਼ਨ ਅਫਸਰ ਦਾ ਸਾਥ ਦੇਣਾ ਚਾਹੀਦਾ ਜਿਵੇਂ ਸਰ ਪੰਜਾਬ ਦੇ ਵਿੱਚ ਸ਼ਰਾਤੀ ਅੰਸਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਬੀਤੇ ਦਿਨੀ ਅੰਮ੍ਰਿਤਸਰ ਤੋਂ ਦੇਰਾਦੂੰ ਜਾਰੀ ਟ੍ਰੇਨ ਦੇ ਉੱਪਰ ਦੇਸ਼ ਵਿਰੋਧੀ ਨਾਰੇ ਜਿਹੜੇ ਨੇ ਲਿਖੇ ਗਏ ਸੀਗੇ ਚਲੰਦਰ ਵੀ ਉਹ ਟ੍ਰੇਨ ਜਿਹੜੀ ਆ ਕੇ ਰੁਕੀ ਹੈ ਤੇ ਕਾਫੀ ਗੰਭੀਰਤਾ ਵਾਲਾ ਮਸਲਾ ਹੈਗਾ ਇਸ ਨੂੰ ਲੈ ਕੇ ਸਰਕਾਰ ਕੀ ਕਰ ਰਹੀ ਹੈ ਦੇਖੋ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਵਿਗਾੜਨ ਦੀ ਕੋਸ਼ਿਸ਼ ਕਰੂਗਾ ਜਾਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ ਤਾਂ ਕਾਨੂੰਨ ਜਿਹੜਾ ਉਹਦੇ ਨਾਲ ਸਖਤੀ ਨਾਲ ਜਿਹੜਾ ਪੇਸ਼ ਆਊਗਾ ਬਿਲਕੁਲ ਜਿਹੜਾ ਵੀ ਵਿਅਕਤੀ ਜਦੋਂ ਵੀ ਉਹ ਕਾਨੂੰਨ ਦੀ ਗ੍ਰਿਫਤ 'ਚ ਆਇਆ ਜਦੋਂ ਵੀ ਕਾਨੂੰਨ ਦੇ ਸਿਕੰਜੇ 'ਚ ਆਇਆ ਉਹਦੇ ਖਿਲਾਫ ਲਾਮਸਾਬਤ ਕਰ ਦੇ ਜੀ ਉਹ ਕੀ ਤੁਸੀਂ ਮਾ ਗੁਰਪਤਵੰਨ ਸਿੰਘ ਪਨੋਦ ਵੱਲੋਂ ਵੀ ਵੀਡੀਓ ਵੀ ਜਿਹੜੀ ਜਾਰੀ ਕੀਤੀ ਗਈ ਸੀ ਇਸ ਨੂੰ ਲੈ ਕੇ ਦੇਖੋ ਕੁਝ ਬੇਜਲ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਹੜੇ ਬਾਹਰ ਬੈਠ ਕੇ ਗੈਰ ਕਾਨੂੰਨੀ ਕਾਰਵਾਈਆਂ ਕਰਦਿਆਂ ਭਾਰਤ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਭਾਰਤ ਸਰਕਾਰ ਨੂੰ ਵਿਆਕ ਕਿ ਇੱਥੇ ਸਜਾ ਦੇਵੇ ਉਹ ਬਹੁਤ ਲੰਬੇ ਅਰਸੇ ਤੋਂ ਪੰਜਾਬ ਵਿਰੋਧੀ ਦੇਸ਼ ਵਿਰੋਧੀ ਸ਼ਾਂਤੀ ਜਿਹੜਾ ਲੋਕਾਂ ਦੀ ਸ਼ਾਂਤੀ ਭੰਗ ਕਰਨ ਦੇ ਲਈ ਲਗਾਤਾਰ ਲੱਗੇ ਉਹਦੇ ਪਰ ਲੇਕਿਨ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਜਿਹੜਾ ਭਾਈਚਾਰਕ ਸਾਂਝ ਦਾ ਪ੍ਰਤੀਕ ਸੂਬਾਗਾ ਇਦੇ ਅੰਦਰ ਕਦੇ ਵੀ ਸ਼ਾਂਤੀ ਜਿਹੜੀ ਉਹ ਭੰਗ ਨਹੀਂ ਹੋਈ ਜਿਹੜਾ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰਦਾਗਾ ਉਹਨੂੰ ਮੋਹ ਦਿਖਾਣੀ ਪੈਂਦੀ ਹੈ ਸੋ ਉਹਨਾਂ ਨੂੰ ਮੋਹ ਦਿਖਾਣੀ ਪਊਗੀ ਔਰ ਦੂਸਰਾ ਮੈਂ ਸੰਬੰਧ ਮੈਂ ਬੇਨਤੀ ਕਰਦਾਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਦੇਸ਼ ਦੇ ਹੋਰ ਮਨਿਸਟਰ ਸਾਹਿਬ ਨੂੰ ਕਿ ਉਹਨੂੰ ਦੇਸ਼ ਅੰਦਰ ਲਿਆਂਦਾ ਜਾਵੇ ਔਰ ਬਹੁਤ ਸਾਰੇ ਮਕਦਮੇ ਦੇਸ਼ ਅੰਦਰ ਉਸ ਉਸ ਵਿਅਕਤੀ ਦੇ ਖਿਲਾਫ ਦਰਜ ਹੋਏ ਹੋਏ ਨੇ ਕਿ ਉਹਨਾਂ ਮਕਦਮਿਆਂ ਦੇ ਤਹਿਤ ਉਹ ਦੇ ਖਿਲਾਫ ਕਰ ਲਿਆ ਪਰਵਾਸੀਆਂ ਨੂੰ ਲੈ ਕੇ ਬਹੁਤ ਜਿਹੜਾ ਗੱਲ ਚੱਲਦੀ ਨਜ਼ਰ ਆ ਰਹੀ ਹੈ ਕਈ ਜਗ੍ਹਾ ਤੋਂ ਉਹਨਾਂ ਨੂੰ ਕੱਢਿਆ ਵੀ ਜਾ ਰਿਹਾ ਹੈ ਇਸ ਤਰ੍ਹਾਂ ਦਿੱਖਦੇ ਇਸ ਨੂੰ ਦੇਖੋ ਭਾਰਤ ਦੇਸ਼ ਇੱਕ ਹੈਗਾ ਸਾਰਿਆਂ ਨੂੰ ਇੱਕ ਦੂਜੀ ਜਗ੍ਹਾ ਤੇ ਹਰ ਇੱਕ ਵਿਅਕਤੀ ਕੋਈ ਕੰਮ ਕਰ ਲਈ ਜਾਂਦਾ ਹੈਗਾ ਕੋਈ ਜਿਹੜਾ ਦਾ ਬਿਜ਼ਨਸ ਕਰ ਲਈ ਜਾਂਦਾ ਹੈ ਉਹ ਭਾਰਤ ਦੇਸ਼ ਇੱਕ ਹੈ ਉਹ ਕਿਸਲੇ ਕਲਾਬ ਦੀ ਜਿਹੜੀ ਆ ਉਕੇ ਉਹ ਨਹੀਂ ਕਰ ਵੀ ਨਹੀਂ ਕੱਟਦੀ ਮੁੱਖ ਮੰਤਰੀ ਮਾਨ ਗੋਣਾ ਦੇ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਸੀ ਕਿ 45 ਦਿਨਾਂ ਦੇ ਵਿੱਚ ਹੜਪੀਟਾਂ ਦੀ ਜਿਹੜੀ ਮਦਦ ਹੈ ਜੋ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ ਕੀ ਚੱਲ ਰਿਹਾ ਉਹਦੇ ਤੇ ਮੁਆਵਜ਼ਾ ਮਿਲਣਾ ਸ਼ੁਰੂ ਹੋ ਗਿਆ ਜਿਨ੍ਹਾਂ ਦੀ ਡੈਥ ਹੋਈ ਸੀਗੀ ਉਹਨਾਂ ਨੂੰ ਲਗਭਗ ਸਾਰਿਆਂ ਨੂੰ ਮੁਆਵਜ਼ਾ ਮਿਲ ਗਿਆ ਪਰ ਜਿੱਥੇ ਜਿੱਥੇ ਗਰਦਾਬਰੀ ਹੋਈ ਜਾ ਰਹੀ ਹੈ ਜਾਂ ਜਿੱਥੇ ਜਿੱਥੇ ਮੁਆਵਜ਼ੇ ਦੀ ਰਿਪੋਰਟ ਆ ਰਹੀ ਹੈ ਤੁਰੰਤ ਉਹਨਾਂ ਕੋਲ ਮੁਆਵਜ਼ਾ ਪਹੁੰਚਦਾ ਠੀਕ ਹੈ ਜੀ